ਬਾਈ ਅੱਜ ਆਪਾਂ ਪਿੰਡ ਬੁੱਗਰਾਂ ਦੇ ਵਿੱਚ ਬਾਈ ਭੁੱਲਰ ਦੇ ਗੋਟ ਫਾਰਮ ਦੇ ਵਿੱਚ ਖੜੇ ਆ। ਇਹ ਬਾਈ ਨੂੰ ਬੜਾ ਲੰਮਾ ਟਾਈਮ ਹੋ ਗਿਆ ਇਹ ਕੰਮ ਦੇ ਵਿੱਚ, ਬੱਕਰੀ ਪਾਲਣ ਦੇ ਕਿੱਤੇ ਨੂੰ ਲੈ ਕੇ। ਜਿਹੜੇ ਭਰਾ ਕੰਮ ਸ਼ੁਰੂ ਕਰਨਾ ਚਾਹੁੰਦੇ ਆ ਜਾਂ ਜਿਨ੍ਹਾਂ ਦਾ ਕੀਤਾ ਹੋਇਆ, ਗੱਲ ਹੁੰਦੀ ਆ ਸਾਰੀ ਜਾਣਕਾਰੀ ਦੀ, ਵੀ ਕਈਆਂ ਨੂੰ ਅਧੂਰੀ ਜਾਣਕਾਰੀ ਹੁੰਦੀ ਆ ਇਹ ਕੰਮ ਬਾਰੇ। ਕਈ ਖਰਚਾ ਵੱਧ ਕਰ ਲੈਂਦੇ ਆ, ਪ੍ਰੋਫਿਟ ਹੁੰਦਾ ਨਹੀਂ, ਫਿਰ ਉਹ ਕਹਿੰਦੇ ਆ ਕਿੱਤਾ ਫੇਲ ਆ, ਹਨਾ ਭੁੱਲਰ?
ਹਾਂ, ਇਹੀ ਗੱਲਾਂ ਨੇ ਵੀਰੇ।
ਹਾਂ, ਤੇ ਬਾਕੀ ਵੀ ਆਪਾਂ ਯਾਰ ਘੱਟ ਖਰਚੇ ਨਾਲ ਇਹ ਚੀਜ਼ ਚਲਾ ਸਕਦੇ ਆ, ਤੇ ਉਹ ਗੱਲਬਾਤ ਅੱਜ ਭੁੱਲਰ ਤੋਂ ਪੁੱਛਦੇ ਆ। ਬਾਈ ਭੁੱਲਰਾ, ਜਿਵੇਂ ਤੈਨੂੰ ਇੰਨਾ ਲੰਮਾ ਟਾਈਮ ਹੋ ਗਿਆ ਇਹ ਕੰਮ 'ਚ, ਤਾਂ ਤੂੰ ਸ਼ੁਰੂ ਸ਼ੁਰੂ ਵਿੱਚ ਤਾਂ ਖਰਚਾ ਕੀਤਾ ਹੋਊ ਹਨਾ?
ਬਾਹਲਾ ਬਾਈ, ਬਾਹਲਾ। ਕਿਉਂ ਬਾਈ, ਪਹਿਲਾਂ ਨਾ ਬੰਦਾ ਆਪ ਧੱਕੇ ਖਾ ਕੇ ਆਪਣਾ ਰੌਲਾ, ਅਸਲ ਇੱਕ ਗੱਲ ਇਹਦੇ ਵਿੱਚ ਇਹ ਹੈ, ਅਸਲੀ ਜਾਣਕਾਰ ਉਹੀ ਬੰਦਾ ਜਿਹੜਾ ਆਪ ਘਾਟਾ ਖਾ ਕੇ ਦੂਜਿਆਂ ਨੂੰ ਘਾਟੇ ਤੋਂ ਬਚਾ ਲੇ, ਸੁਚੇਤ ਕਰ ਦੇ।
ਬਾਹਲਾ ਕੀਤਾ। ਹੂੰ ਹੂੰ ਹੂੰ
ਨੌਲੇਜ ਮਤਲਬ ਕਿ ਹੋਣੀ ਚਾਹੀਦੀ ਆ ਬੰਦੇ ਨੂੰ ਵੀ ਕੀ ਆ ਕੀ ਨਾ, ਹਨਾ।
ਹੂੰ ਹੂੰ ਹੂੰ
ਹੁਣ ਰੌਲਾ ਇਹ ਗੱਲ ਦਾ ਬਾਈ ਵਿੱਚ, ਹੁਣ ਬੰਦਾ ਮੰਨ ਕੇ ਚੱਲ ਮੈਂ ਇਹੀ ਆਹ ਕੰਡੀਸ਼ਨ 'ਚ ਬੱਕਰੀਆਂ ਸਾਡਾ ਪੂਰਾ ਜ਼ੋਰ ਲਾ ਕੇ ਦਾਲਾਂ, ਛੋਲਿਆਂ ਦਾ ਛਿਲਕਾ, ਜੌਂ, ਕਣਕ ਲਾ ਟਰੰਪਾ ਟਰੰਪਾ ਕੇ ਵੀ ਤਿਆਰ ਕਰਦੇ ਸੀ, ਠੀਕ ਹੈ ਨਾ।
ਹੂੰ ਹੂੰ ਹੂੰ
ਹੁਣ ਮੇਰੇ ਕੋਲ ਉਹੀ ਬੱਕਰੀਆਂ ਨੇ ਬਾਈ, ਆਹ ਦੇਖ ਲੈ ਤੇਰੇ ਸਾਹਮਣੇ, ਠੀਕ ਹੈ ਨਾ।
ਹੂੰ।
ਵੱਡੀਆਂ ਦੋ ਬੱਕਰੀਆਂ ਰੱਖੀਆਂ ਨੇ ਮੈਂ, ਸਾਰੀਆਂ ਪੱਠਾਂ ਤਿਆਰ ਕਰ ਲਈਆਂ, ਮੇਰੇ ਕੋਲ 11 ਪੱਠਾਂ ਨੇ ਹੁਣ ਤਿਆਰ ਹੁੰਦੀਆਂ ਜਿਹੜੀਆਂ, ਠੀਕ ਹੈ ਨਾ।
ਦੂਜੀਆਂ ਸੇਲ ਕਰਤੀਆਂ ਸੀ ਬੱਕਰੀਆਂ ਵੱਡੀਆਂ।
ਬਾਕੀ ਸਾਰਾ ਕੁਝ ਸੇਲ ਕਰਤਾ ਸੀ ਬਾਈ ਆਪਾਂ, ਫਾਰਮ ਤੇ ਪੈਸੇ ਲਾ ਲਏ।
ਹੂੰ
ਆਹ ਚੀਜ਼ ਹੈ ਬਾਈ ਆਪਣੇ ਕੋਲੇ। ਲੈ ਇਹ ਗੱਲ ਨਹੀਂ ਸੀ ਵੀ ਤੁਹਾਨੂੰ ਉਦਣ ਕਹੀ ਸੀ, ਆਹ ਦੇਖ ਲੈ ਜਦੋਂ 5-6 ਮਹੀਨੇ ਪਹਿਲਾਂ ਤੂੰ ਵੀਡੀਓ ਪਾ ਕੇ ਗਿਆ ਸੀ ਨਾ, ਆਹ ਦੇਖ ਲੈ ਬਾਈ, ਉਹੀ ਸੋਇਆਬੀਨ ਦਾ ਦਾਣਾ, ਉਹੀ ਚਾਰ ਆ, ਉਹੀ ਤੂੜੀ ਆ।
ਹੂੰ। ਹਾਂ ਹਾਂ।
ਨਹੀਂ ਅਗਲਾ ਕਹਿੰਦਾ, ਆਪਾਂ ਤਾਂ ਇਹ ਗੱਲ ਕਹਿਣਾ ਯਾਰ, ਜੋ ਕੋਈ ਮਾਤੜ ਬੰਦਾ ਰੱਖਦਾ, ਉਹਦੀ ਜੇ ਖਰਚੇ ਕੰਨੀਓ ਕੰਟਰੋਲ ਹੋਊ ਨਾ ਤਾਂ ਤੁਹਾਡੀ ਬਚਤ ਆ, ਠੀਕ ਹੈ ਨਾ।
ਹੂੰ। ਜਿਵੇਂ ਆਪਾਂ ਪਹਿਲਾਂ ਵੀਡੀਓ ਬਣਾਉਂਦੇ ਹੁੰਦੇ ਸੀ ਨਾ, ਉਦੋਂ ਮੈਂ ਤੇਰੇ ਫਾਰਮ 'ਚ ਦੇਖਿਆ ਵੀ ਅਗਰੀ ਦਾ ਤਾਂ ਮੈਡੀਕਲ ਪਿਆ ਹੁੰਦਾ ਸੀ, ਕੈਲਸ਼ੀਅਮ ਵਗੈਰਾ, ਲਾਟਰਮ ਪਾਟਰਮ ਫੀਡ, ਹਾਂ ਬਹੁਤ ਕੁਛ ਖਰਚ ਕੀਤਾ ਵੀ ਉਹਦੇ ਵਿੱਚੋਂ ਬਿਨਾਂ ਖਰਚ ਕਰੇ ਵੀ ਬੱਕਰੀ ਪਲ ਜਾਂਦੀ ਆ ਘੱਟ ਨਾਲ।
ਹਾਂ, ਆਹ ਅੱਗੇ ਦਾ ਮੈਡੀਕਲ ਦਾ ਬਾਈ ਹੁਣ ਵੀ ਰੱਖਦੇ ਆਪਾਂ, ਚੱਲ ਕੈਲਸ਼ੀਅਮ ਲਾ ਲਾ ਤੂੰ ਬਾਈ, ਇੰਨਾ ਜਿੰਨਾ ਕੁਛ ਮੈਂ ਪਾਇਆ ਯਾਰ ਕਿਸੇ ਬੱਕਰੀਆਂ ਵਾਲੇ ਨੇ ਦੇਖਿਆ ਹੀ ਨਹੀਂ ਹੋਣਾ ਯਾਰ ਬਾਈ। ਹਾਂ ਹਾਂ, ਬੰਦੇ ਨਾ ਹੌਲੀ ਹੌਲੀ ਬਾਈ ਧੱਕੇ ਖਾ ਕੇ ਨਾ ਬੰਦਾ ਜਿਉਂ-ਜਿਉਂ, ਪਤਾ ਕਾਰਨ ਕੀ ਹੈ, ਚੌਲ ਆ ਨਾ ਜਿਹੜਾ ਚੰਗਾ ਕੁਆਲਿਟੀ ਦਾ, ਉਹ ਘਸ ਘਸ ਕੇ ਬਣਦਾ।
ਹੂੰ
ਜਦੋਂ ਤੁਹਾਡੀ ਨੌਲੇਜ ਵੱਧਦੀ ਤੁਰੀ ਜਾਂਦੀ ਆ, ਵੱਧਦੀ ਤੁਰੀ ਜਾਂਦੀ ਆ, ਉਧਰੋਂ ਕਿਹੜਾ ਨਵੇਂ ਨਵੇਂ ਬੰਦੇ ਨੂੰ ਚਾਅ ਵੀ ਹੁੰਦਾ, ਬਥੇਰੀ ਸੋਇਆਬੀਨ ਛੋਲੇ ਖਵਾਉਂਦਾ।
ਹੂੰ
ਜਦੋਂ ਐਂਡ ਤੇ ਜਾ ਕੇ ਭੁਗਤ ਰਹੀ ਹੈ ਗੱਲ। ਮੇਨ ਮੁੱਦਾ ਮੇਰਾ ਤਾਂ ਇਹ ਆ ਵੀ ਜਾਨਵਰ ਭੁੱਖਾ ਸਰਾਫ ਨਾ ਦੇਵੇ, ਰੱਜਿਆ ਰਹੇ, ਤੰਦਰੁਸਤ ਰਹੇ, ਚੰਗਾ ਰਹੇ, ਠੀਕ ਹੈ ਨਾ।
ਹੂੰ
ਉਸ ਤੋਂ ਬਾਅਦ ਫਿਰ ਕਰਨ ਦਾ ਆਪਣਾ ਤਾਂ ਫਾਇਦਾ ਬਾਈ ਜੇ ਆਪਾਂ ਆਪਣੇ ਪਰਿਵਾਰ ਲਈ ਕੁਛ ਕਮਾਈਏ, ਕੁਛ ਇਹਨਾਂ ਚੋਂ ਕੱਢਣਾ ਹੋਵੇ। ਨਹੀਂ ਫਿਰ ਐਵੇਂ ਮੀਂਗਣਾ ਚੱਕਣ ਦਾ ਕੀ ਫਾਇਦਾ ਬਾਈ, ਠੀਕ ਹੈ ਨਾ।
ਹੂੰ। ਸਹੀ ਗੱਲ ਆ।
ਜਦੋਂ ਆਪਾਂ ਕੁਛ ਕਮਾਇਆ ਹੀ ਨਾ। ਹੁਣ ਐ ਮੰਨ ਕੇ ਚੱਲ ਬਾਈ, ਆ ਮੇਰੀਆਂ 7-7 ਮਹੀਨੇ ਦੀਆਂ ਪੱਠਾਂ ਨੇ ਲੈ।
ਹੂੰ। 6-7 ਮਹੀਨੇ ਦੀਆਂ ਨੇ।
ਹਾਂ ਬਾਈ, ਆ ਲੈ, ਲੈ ਬਾਈ,
ਠੀਕ ਹੈ। ਲਓ ਦੇਖੋ ਬਾਈ ਕੁਆਲਿਟੀ ਪੱਠਾਂ ਦੀ। ਹੂੰ। ਇਹੀ ਖੁਰਾਕ ਤੇ ਤਿਆਰ ਹੋਈਆਂ ਨੇ,
ਆਹੀ ਚੱਲਦਾ ਬਾਈ। ਆ ਦੇਖ, ਘਾਟ ਦੱਸ ਦੇ ਬਾਈ ਕੀ ਹੈ ਇਹਨਾਂ 'ਚ।
ਘਾਟ ਕੋਈ ਨਹੀਂ।
ਐਵੇਂ ਵਿੱਚ ਗੱਪ ਛੜੱਪ ਮਾਰੀ ਜਾਣਾ ਨਾ, ਗੱਲਾਂ ਵਧਾ ਘਟਾ ਕੇ।
ਹੂੰ
ਮੈਂ ਇੱਕ ਹੋਰ ਗੱਲ ਕਰਨਾ ਬਾਈ, ਮੈਂ ਜਿਹਨੇ ਕਿੱਤਾ ਕਰਨਾ ਚੁੱਪ ਕਰਕੇ ਆਪਣਾ ਕਿੱਤਾ ਕਰੀ ਜਾਓ, ਐਵੇਂ ਕਿਸੇ ਦੀ ਬਾਹਲੀ ਜਵਾਬਦਾਰੀ ਜਾਂ ਕਿਸੇ ਨਾਲ ਕਮੈਂਟਾਂ 'ਚ ਬਿਆਨਬਾਜ਼ੀ ਭੜਕਦੇ ਆ।
ਹੂੰ
ਮੈਂ ਬਥੇਰੇ ਦੇਖਿਆ ਜਿਹੜੇ ਢਾਈਆਂ ਢਾਈਆਂ ਸਾਲਾਂ ਦੇ ਟੋਟਰੂ ਆ ਨਾ, ਪੇਜ ਬਣਾ ਕੇ ਉਈਆਂ ਹੀ ਹੱਦਾਂ ਤੇ ਖੜ ਕੇ ਗੱਲਾਂ ਕਰਦੇ ਆ ਵੀ ਜਿੱਥੇ ਤੱਕ ਉਹਨਾਂ ਦਾ ਕੋਈ ਲੇਬਲ ਹੀ ਨਹੀਂ ਹੁੰਦਾ।
ਹੂੰ ਹੂੰ ਸਹੀ ਗੱਲ ਆ।
ਆਪਾਂ ਤਾਂ ਮੈਂ ਇਹ ਚੀਜ਼ ਤੋਂ ਦੂਰ ਹੀ ਰਹਿਣਾ ਸੋਸ਼ਲ ਮੀਡੀਆ ਤੋਂ ਜ਼ਿਆਦਾਤਰ ਹੁਣ ਬੱਕਰੀ ਫਾਰਮ ਲਈ।
ਹੂੰ। ਬਾਕੀ ਆਪਾਂ ਤਾਂ ਮੈਂ ਤਾਂ ਪਹਿਲਾਂ ਵੀ ਕਹਿੰਦਾ ਹੁੰਦਾ ਸੀ ਵੀ ਦੇਖ ਕੇ ਕੰਮ ਸ਼ੁਰੂ ਨਾ ਕਰੋ, ਚਾਹੇ ਦੀ ਵੀਡੀਓ ਚਾਹੇ ਦੀ ਕਿਵੇਂ ਮਰਜ਼ੀ, ਅਗਲਾ ਤਾਂ ਕਹੂਗਾ ਨੂੰ ਲੱਖ ਦੀ ਕਮਾਈ ਆ, 2 ਲੱਖ ਦੀ ਕਮਾਈ ਆ।
ਹਾਂ, ਦੇਖ ਕੇ ਨਾ ਮੈਂ ਵੀਰੇ ਪਹਿਲੇ ਦਿਨ ਜਿੰਨੇ ਬੰਦਿਆਂ ਨੇ ਵੀਡੀਓ ਬਣਾਈਆਂ ਨੇ, ਮੈਂ ਪਹਿਲੇ ਹੀ ਮੇਰੀ ਕਮੈਂਟ ਬਾਜੀ ਇਹੀ ਹੁੰਦੀ ਸੀ ਵੀ ਐਵੇਂ ਕਿਸੇ ਨੂੰ ਦੇਖ ਕੇ ਆਪਣਾ ਝੁੱਗਾ ਚੌੜ ਨਾ ਕਰਵਾ ਲਿਓ, ਠੀਕ ਹੈ ਨਾ।
ਹੂੰ
ਪਹਿਲਾਂ ਸਮਝੋ ਯਾਰ, ਪਹਿਲਾਂ ਤੁਹਾਨੂੰ ਕੰਮ ਬਾਰੇ ਨੌਲੇਜ ਆਉਣੀ ਚਾਹੀਦੀ ਹੈ ਵੀ ਕੰਮ ਕਰਨਾ ਕਿਵੇਂ ਹੈ। ਜਦੋਂ ਸਾਨੂੰ ਕੰਮ ਹੀ ਨਹੀਂ ਕਰਨਾ ਆਉਂਦਾ ਬਾਈ, ਕਰਾਂਗੇ ਕਿਵੇਂ?
ਹੂੰ।
ਇੱਕ ਦੋ ਰੱਖ ਕੇ ਕਰੋ।
ਹਾਂ, ਸਹੀ ਗੱਲ ਆ।
ਵਿੱਚ ਤਾਂ ਹੁਣ ਵੀਰੇ ਬਥੇਰੇ ਬੰਦਿਆਂ ਨੇ ਸਟਾਰਟ ਕੀਤੇ ਸੀ ਫਾਰਮ, ਫੇਲ ਹੋ ਗਏ।
ਫੇਲ ਹੋ ਗਏ।
ਹੁਣ ਮੇਰੇ ਕੋਲੇ ਘੱਟੋ ਘੱਟ ਵੀ 55 ਤੋਂ 60 ਨਗ ਸੀ, ਮੈਂ ਦੁਬਾਰੇ ਮੋੜ ਕੇ 15 ਨਗਾਂ ਤੇ ਆ।
ਹੂੰ
ਹੁਣ ਆਪਣੇ ਕੋਲੇ 9 ਪੱਠਾਂ ਤਿਆਰ ਹੋ ਜਾਣੀਆਂ।
ਹੂੰ
ਪਰਮਾਤਮਾ ਵਾਹਿਗੁਰੂ ਦੀ ਕਿਰਪਾ ਰਹੇ ਵੀ ਤੈਨੂੰ 2 ਸਾਲਾਂ ਦੇ ਵਿੱਚ ਇੱਥੇ 40 ਬੱਕਰੀਆਂ ਇਹਨਾਂ ਚੋਂ ਕੱਢ ਕੇ ਦਿਖਾ ਦੂੰ।
ਹੂੰ। ਵੀ ਤਿਆਰ ਹੋ ਜਾਣਗੇ ਗਾਹਾਂ।
ਹਾਂ, ਘੱਟੋ ਘੱਟ 20 ਪੱਠਾਂ ਹੋਣਗੀਆਂ 2 ਸਾਲਾਂ ਨੂੰ ਆਪਣੇ ਕੋਲੇ ਤਿਆਰ ਹੋਣ ਵਾਲੀਆਂ, 20 ਹੀ ਬੱਕਰੀਆਂ ਖੜੀਆਂ ਹੋਣਗੀਆਂ।
ਹੂੰ ਹੂੰ। ਠੀਕ ਹੈ।
ਬਾਈ ਨਾਰਮਲ ਆ ਯਾਰ, ਜਾਨਵਰ ਆ, ਫਾਰਮ ਆ ਤੁਹਾਡਾ, ਅਸਲੀ ਕਾਰੀਗਰ ਤਾਂ ਉਹ ਬੰਦਾ ਜਿਹੜੀ ਆਪਣੀ ਚੀਜ਼ ਆਪਣੇ ਘਰੇ ਪੈਦਾ ਕਰੇ।
ਹੂੰ
ਹੁਣ ਮੈਂ ਅੱਜ ਤੱਕ ਵਿੱਚੋਂ ਬੱਚੇ ਫੜਾ ਮਾਰਨਗੇ, ਨਵੇਂ ਟੋਟਰੂ ਜੰਮੇ, ਮੈਂ ਤੁਹਾਨੂੰ ਦੱਸਾਂ 2.5 ਸਾਲਾਂ ਦੇ ਜਵਾਕ ਮਿੱਠੇ ਆ, ਠੀਕ ਹੈ ਨਾ।
ਹੂੰ ਹੂੰ ਹੂੰ।
ਉਹਨਾਂ ਦਾ ਕੰਮ ਕੀ ਹੈ? ਲੈ ਕੇ ਕਿਸੇ ਤੋਂ ਬੱਕਰਾ, ਬਾਈ ਉਹਨੂੰ ਆਪਾਂ ਆਪਣੀ ਬਲੱਡ ਲਾਈਨ ਕਹਿ ਨਹੀਂ ਸਕਦੇ। ਮੈਂ ਅੱਜ ਤੱਕ ਆਪਦੇ ਬੱਕਰੇ ਨੂੰ ਕਿ ਮੇਰੇ ਫਾਰਮ ਤੇ ਇੰਨੇ ਬੱਕਰੇ ਬਰੀਡਰ ਵੀ ਵਾਗੇ, ਵਧੀਆ ਤੋਂ ਵਧੀਆ ਆ ਗਏ, ਪਰ ਮੈਂ ਆਪਣਾ ਨਾਂ ਬਣਾਇਆ ਹੀ ਨਹੀਂ, ਕਹੀ ਨਹੀਂ ਮੈਂ।
ਨਹੀਂ ਕਹਿ ਸਕਦੇ। ਹੂੰ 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 ਹੂੰ
ਹੁਣ ਮੇਰੀਆਂ ਆਹ ਪੱਠਾਂ ਨੇ, ਹੁਣ ਵੀ ਮੇਰੇ ਚ ਬਾਘ ਵਾਲਾ ਬੱਚਾ ਚੱਲਦਾ, ਠੀਕ ਹੈ ਨਾ, ਉਹ ਖੜਾ ਬੱਚਾ ਉਹ, ਠੀਕ ਹੈ।
ਹੂੰ ਹੂੰ। ਬਾਗ ਵਾਲਾ ਬਾਈ ਵਾਲਾ ਉਹ ਖੜਾ। ਹਾਂ। ਹੂੰ
ਆਪਾਂ ਐਵੇਂ ਫਾਲਤੂ ਗੱਲਾਂ ਦੇ ਨਾਮ ਬਣਾ ਕੇ ਗੱਪ ਛੜੱਪ ਮਾਰਨ ਦੀ ਕੋਈ ਜ਼ਰੂਰਤ ਨਹੀਂ ਹੁੰਦੀ।
ਹੂੰ
ਸਾਡੇ ਨਾਲ ਤਾਂ ਉਹ ਫਾਰਮਰ ਕਹਾ ਕੇ ਚੱਲ ਗਏ ਸਾਡੇ ਵੇਲੇ 'ਚ ਤਾਂ, ਮੰਨ ਕੇ ਚੱਲ ਜਿਨ੍ਹਾਂ ਨੇ ਫਾਰਮ ਰੱਖੇ ਹੀ ਨਹੀਂ, ਫਾਰਮ ਕਰੇ ਹੀ ਨਹੀਂ ਤੀ, ਠੀਕ ਹੈ ਨਾ।
ਹੂੰ। ਕਰੀ ਨਹੀਂ, ਸਹੀ ਗੱਲ ਆ।
ਤਕਰੀਬਨ ਮਾੜਾ ਮੋਟਾ ਚਾਰ ਲਿਆਂਦੀਆਂ, ਚਾਰ ਵੇਚ ਲੀਆਂ, ਚਾਰ ਲਿਆਂਦੀਆਂ, ਚਾਰ ਵੇਚ ਲੀਆਂ।
ਹਾਂ, ਇਹਨਾਂ ਨੇ ਟ੍ਰੇਨਿੰਗ ਕੀਤੀ ਆ, ਉਹ ਕਹੀ ਗਿਆ ਵੀ ਫਾਰਮ।
ਆਪਾਂ ਕਦੇ ਉਹ ਕੰਮ ਸਰਖਿਆ ਨਹੀਂ। ਹਾਂ ਹਾਂ ਹਾਂ, ਟ੍ਰੇਨਿੰਗਾਂ ਬਥੇਰੀਆਂ ਦਿੱਤੀਆਂ ਨੇ।
ਹੂੰ
ਮੈਂ ਕਹਿੰਦਾ ਲੋਕਾਂ ਨੇ ਯਾਰ ਪੂਰੀ ਲਾਪਰੋ ਲਾਈ ਹੈ, ਪੂਰੀ ਸਿਰਾ ਲਾ ਕੇ ਬੰਦਿਆਂ ਨੇ।
ਹੂੰ।
ਆਪਣਾ ਊਂ ਇਹ ਕੰਮ ਆ, ਸੇਲ ਪਰਚੇਜ ਬਥੇਰੀ ਕੀਤੀ ਹੈ, ਕਿਸੇ ਤੋਂ ਲਾਂਭਾ ਨਹੀਂ ਲੈਤਾ, ਉਹ ਵੀ ਇੱਕ ਨੰਬਰ 'ਚ ਕੰਮ ਕਰਿਆ ਸਾਰਾ।
ਸੇਲ ਪਰਚੇਜ। ਹੂੰ।
ਤੇ ਮਤਲਬ ਕੁੱਲ ਮਿਲਾ ਕੇ ਇਹ ਗੱਲ ਕਹਿੰਦਾ ਬਾਈ, ਜਿਹਨੇ ਰੱਖਣਾ ਕਿੱਤਾ ਮਾੜਾ ਨਹੀਂ ਹੈਗਾ। ਕਿੱਤੇ 'ਚ ਉਤਰਾਅ ਚੜ੍ਹਾਵਾ ਪਹਿਲਾਂ ਵੀ ਕਹਿੰਦਾ ਸੀ ਬਾਈ ਆਉਂਦਾ ਹੁੰਦਾ, ਡਾਊਨਫਾਲ ਜੇ ਆਊਗਾ ਤਾਂ ਤੁਸੀਂ ਅਸਲੀ ਚੀਜ਼ ਨੂੰ ਸਮਝੋਗੇ, ਠੀਕ ਹੈ ਨਾ।
ਆਉਂਦਾ ਹੁੰਦਾ। ਹੂੰ।
ਇਹ ਨਾ ਘੱਟ ਰੱਖ ਲਓ ਬਾਈ,
ਇਹ ਚੋਂ ਐਂ ਨਾ ਸੋਚੋ ਵੀ ਤੁਸੀਂ ਅੱਜ ਹੀ ਰੱਖ ਲਈ, ਅੱਜ ਹੀ ਕਮਾਈ ਆ।
ਨਾ ਜਮਾ ਛੱਡੋ। ਇਹ ਮਤਲਬ ਹੀ ਨਹੀਂ ਵਿੱਚ ਹੁਣ ਵਿੱਚ ਬਥੇਰੇ ਫਾਰਮਰ ਘਾਟਾ ਪਤਾ ਕੀ ਖਾਣਗੇ, ਇੰਨਾ ਸਕੋਪ ਰਿਹਾ ਬੱਕਰੀ ਦਾ।
ਹੂੰ
ਹੁਣ ਮੰਨ ਕੇ ਚੱਲੋ ਬੰਦੇ 1 ਲੱਖ ਤੋਂ ਉਹਨਾਂ ਨੇ ਫਾਰਮ ਛੱਡਤੇ, ਠੀਕ ਹੈ ਨਾ।
ਹੂੰ ਹੂੰ
ਹਰ ਇੱਕ ਚੀਜ਼ ਜਿੰਨੀ ਪ੍ਰਚਲਿਤ ਹੁੰਦੀ ਹੈ, ਇੱਕ ਵਾਰੀ ਡਾਊਨਫਾਲ ਆਊਗਾ।
ਹੂੰ
ਜਦੋਂ ਸਾਰੇ ਹੁਣ ਫਰਜ਼ ਕਰ ਲਾ ਆਪਣੇ ਲੋਕ ਸੀ ਪੰਜਾਬ ਦੇ, ਕਈ ਖੇਤੀਆਂ ਇਹੋ ਜਿਹੀਆਂ ਅਲੋਪ ਹੋ ਗਈਆਂ ਵੀ ਸਾਰੇ ਲੋਕਾਂ ਨੇ ਜਦੋਂ ਕਮਾਦ ਬੀਜਣਾ ਦੀ ਕਮਾਦ ਹੀ ਬੀਜਣ ਲੱਗੇ ਤੇ ਹੁਣ ਅੱਜ ਗੰਨਾ ਅਲੋਪ ਹੋਇਆ ਪਿਆ ਬਾਈ।
ਹੂੰ। ਕਮਾਦ ਬੀਜਣ ਲੱਗ ਗਏ ਸੀ। ਹਾਂ, ਹੈ ਨਹੀਂ।
ਕੁਛ ਡਿਸਟ੍ਰਿਕਟ ਨੇ ਪੰਜਾਬ ਦੇ, ਕੁਛ ਜ਼ਿਲ੍ਹੇ ਆ ਜਿਹੜੇ ਇਕੱਲੇ ਗੰਨੇ ਤੇ ਖੇਤੀ ਕਰਦੇ ਆ।
ਹੈਗੇ, ਹਾਂ, ਉੱਧਰ ਹੈਗੇ। ਹਾਂ। ਹੂੰ।
ਆਪਣੇ ਨੇੜੇ ਤਾਂ ਸ਼ੂਗਰ ਮਿਲ ਹੀ ਖਤਮ ਹੋ ਗਈ, ਠੀਕ ਹੈ ਨਾ।
ਹੈ ਨਹੀਂ, ਆਪਣੇ ਖਤਮ ਹੋ ਗਈ।
ਉਵੇਂ ਜਿਵੇਂ ਇਹ ਆ ਵੀ ਇਹਨੂੰ ਜਮ੍ਹਾਂ ਨਾ ਛੱਡੋ, ਤੁਹਾਨੂੰ ਪਤਾ ਵੀ ਇੰਨੀ ਕੁ ਚੀਜ਼ ਨਾਲ ਅਸੀਂ ਕੰਪਰੋਮਾਈਜ਼ ਕਰ ਸਕਦੇ ਹਾਂ, ਇੰਨਾ ਕੁ ਅਸੀਂ ਖਵਾ ਸਕਦੇ ਹਾਂ, ਉਨਾ ਕੁ ਬਿਜ਼ਨਸ ਰੱਖੋ ਵੀ ਕੱਲ੍ਹ ਨੂੰ ਫਰਜ਼ ਕਰ ਲਓ ਮਾਰਕੀਟ ਦੇ ਵਿੱਚ ਦੁਬਾਰੇ ਉਹ ਆਉਂਦਾ, ਤੁਸੀਂ ਕਿਸੇ ਇੱਕ ਕੁਆਲਿਟੀ ਦੇ ਉੱਪਰ ਕੰਮ ਕਰ ਲਓ।
ਹੂੰ। ਹਾਂ। ਇੱਕ। ਹੂੰ
ਹੁਣ ਮੇਰੇ ਕੋਲੇ ਲਾਲ ਲੋਹੀਆਂ ਪੱਠਾਂ ਨੇ, ਠੀਕ ਹੈ ਨਾ।
ਹੂੰ
ਮੈਂ ਸਾਰੀਆਂ ਵੀ ਕਿਹੜੀਆਂ ਕਿਹੜੀਆਂ ਮੈਂ ਬਣਾ ਕੇ ਚੰਗੇ ਪੱਠਿਆਂ 6 ਬੱਕਰੀਆਂ ਚੰਗੀਆਂ ਚੁਣ ਲਈਆਂ ਬਈ। 6 ਬੱਕਰੀਆਂ ਨੇ 1.5 ਸਾਲ ਦੇ ਵਿੱਚ ਮੇਰੇ ਕੋਲੇ ਘੱਟੋ ਘੱਟ 24 ਬੱਚੇ ਹੋਣਗੇ, ਠੀਕ ਹੈ ਨਾ? 24 ਬੱਚਿਆਂ 'ਚੋਂ ਮੇਰੇ ਕੋਲੇ 10 ਪੱਠਾਂ ਵੀ ਆਈਆਂ ਨੇ, ਮੇਰੇ 18 ਬੱਕਰੀਆਂ ਬਾਈ ਰੰਗ ਲਾ ਦੇਣਗੀਆਂ ਬੰਦੇ ਦੇ ਘਰੇ।
ਸਹੀ ਗੱਲ ਆ।
ਠੀਕ ਹੈ ਨਾ? ਵੀ ਗੱਲ ਤਾਂ ਇਹ ਆ, ਪਹਿਲਾਂ ਬਣਾਉਣਾ ਸਿੱਖੋ। ਕੱਲਾ ਇਹ ਨਹੀਂ ਹੈਗਾ ਵਿੱਚ ਲੋਕ ਕੀ ਹੈ ਬਿਲਡਿੰਗ ਸਟਰਕਚਰ ਨੂੰ ਦੇਖ ਕੇ ਰੰਗ ਬੱਪੇ ਵੱਜੇ, ਢੋਲੀਆਂ ਟੰਗੀਆਂ ਦੇਖ ਕੇ ਬਥੇਰਿਆਂ ਨੇ ਲਿਆ ਕੇ ਜੱਕੇ ਖੜਾਏ ਨੇ ਫਾਰਮਾਂ 'ਚ, ਜੱਕਿਆਂ ਦੇ ਨਾਲ ਸ਼ਰਤੀ ਲੁੱਟੀ ਗਏ ਨੇ, ਜੇ ਉਹ ਖੋਲੀਆਂ ਦਿਖਾ ਦਿਖਾ ਲੋਕਾਂ ਨੂੰ ਰਗੜੀ ਗਏ ਨੇ।
ਹਾਂ, ਰੰਗ ਬਰੰਗੇ ਦੇਖ। ਆ ਕਰੇਟ ਲੱਗੇ, ਕਰੇਟ।
ਉਹ ਜਦੋਂ ਮੇਰੇ ਘਰੇ ਕੋਈ ਚੰਗਾ ਕਲਰ ਕਰਿਆ ਹੋਊਗਾ ਨਾ, ਬੱਠਲ ਬੁੱਠਲ ਜੇ ਪਏ ਹੋਣਗੇ, ਉਹ ਕੇਰਾਂ ਨਵੇਂ ਬੰਦੇ ਦਾ ਮਨ ਮੰਨ ਕੇ ਚੱਲ ਖਿੱਚਦੀਆਂ ਨੇ ਚੀਜ਼ਾਂ ਵੀ ਯਾਰ ਸਾਡਾ ਵੀ ਇਹੋ ਜਿਹਾ ਸਕੋਪ ਹੋਵੇ, ਅਸੀਂ ਬੈਠੇ ਹੋਈਏ।
ਹਾਂ।
ਪਰ ਉਹ ਚੀਜ਼ ਛੱਡੋ, ਪਹਿਲਾਂ ਇਹ ਦੇਖੋ ਵੀ ਸਾਡੇ ਟੋਕਰਾ ਚੱਕਣ ਦਾ ਵਜਨ ਹੈਗਾ, ਅਸੀਂ ਮੀਂਗਣਾ ਜੇਬ 'ਚ ਗਿੱਜਿਆਂ 'ਚ ਕੱਢ ਸਕਦੇ ਹਾਂ।
ਹੂੰ
ਇੱਥੇ ਬਈ ਮੀਂਗਣੋਂ ਮੀਂਗਣੀ ਹੋਣਾ ਪੈਣਾ, ਇਹ ਰੌਲਾ ਫੇਰ ਕਾਮ ਬੰਦੇ ਹੀ ਬਈ ਪ੍ਰੈਕਟੀਕਲ ਥਿਉਰੀ ਆਪ ਕਰੂਗਾ ਫੇਰ ਕੰਮ।
ਠੀਕ ਹੈ ਵੀ ਫੇਰ ਕਾਮਯਾਬੀ ਆ। ਤੇ ਹੁਣ ਆ ਕਰੇਟ
ਕਰੇਟ ਬਾਈ ਬਸ ਲਾਉਣੇ ਆ, ਉਹਦੇ ਮੁੰਡਾ ਆਪਣੇ ਕੋਲ ਮਿਸਤਰੀ ਆਇਆ ਹੋਇਆ
ਤੇ ਬਾਈ ਕਰੇਟ ਸਿਸਟਮ ਆ ਭੁੱਲਰ ਦਾ ਫਾਰਮ, ਹੁਣ ਸਾਰਿਆਂ ਨੂੰ ਪਤਾ। ਇਹ ਹੁਣ ਇਹਨੇ ਮਿੰਗਣਾ ਕੱਢੀ ਸੀ ਥੱਲੋਂ,
ਆ ਸੀ ਬਾਈ, ਇਹ 4x4 ਦਾ ਦਿਖਾਉਣਾ ਤੁਹਾਨੂੰ।
ਰੇ ਕੱਢੇ ਸੀ ਥੱਲੋਂ ਇੱਕ ਸਾਲ ਬਾਅਦ ਹਨਾ।
ਹਾਂ, ਆਪਾਂ ਅੱਜ ਕਰੇਟ ਵੀ ਦਿਖਾ ਦਿੰਦੇ ਆ ਬਾਈ, ਉਦੋਂ ਆਪਾਂ ਪੱਟ ਕੇ ਨਹੀਂ ਦਿਖਾਏ ਸੀ।
ਹਾਂ, ਉਹਦੇ ਪੱਟ ਕੇ ਨਹੀਂ ਦਿਖਾਈ।
ਆਹ ਦੇਖ ਬਾਈ,
ਕਈ ਬਾਈਆਂ ਦੇ ਕਮੈਂਟ ਆਏ ਸੀ ਵੀ ਇਹ ਕਰੇਟ ਸਿਸਟਮ ਕਿਵੇਂ ਹੁੰਦਾ।
ਆਹ ਦੇਖ ਬਾਈ, ਆਹ ਚੀਜ਼ ਹੈ
ਆਹ ਚੀਜ਼ ਹੁੰਦੀ ਆ ਬਾਈ, ਉਹ 4x4 ਦਾ ਹੈ।
ਇਹ 4x4 ਦਾ ਬਾਈ। ਆਹ ਇਹਨਾਂ ਨੂੰ ਇੱਕ ਪੀਸ ਲੱਗਿਆ ਹੋਇਆ ਲੰਮਾ 4 ਫੁੱਟਾ, ਇਹ ਚ ਮੇਖਾਂ ਲਾ ਕੇ ਦੀ ਸਪੋਰਟ ਬਣੀ ਹੋਈ ਹੈ।
ਹਾਂ, ਠੀਕ ਆ।
ਇਹਦੇ ਵਿੱਚ ਤਕਰੀਬਨ ਮੰਨ ਕੇ ਚਲੋ ਅੱਧਾ ਇੰਚ ਦਾ ਗੈਪ ਆ, ਮੀਂਗਣ ਥੱਲੇ ਡਿੱਗਦੀ ਆ ਬਾਈ।
ਵੀ ਮਿੰਗਣ ਥੱਲੇ ਡਿੱਗ ਜੇ। ਬਾਕੀ ਬਈ ਪਾਣੀ ਪੂਣੀ ਸੋਕ ਲੈਂਦਾ, ਸੁੱਕਾ ਰਹਿੰਦਾ।
ਲੱਕੜ ਵੀਰੇ ਸੁੱਕੀ ਹੁੰਦੀ ਆ, ਲੱਕੜ ਦਾ ਪਾਣੀ ਛੇਤੀ ਸੋਖ ਜਾਂਦੀ ਆ, ਦਿੱਕਤ ਨਹੀਂ ਆਉਂਦੀ ਲੱਕੜ 'ਚ।
ਹਾਂ, ਠੀਕ ਹੈ।
ਇਹ ਚੀਜ਼ ਹੈ।
ਬਾਕੀ ਇਹ 3 ਫੁੱਟ ਉੱਚਾ,
ਇਹ ਬਾਈ 2 2.25 ਫੁੱਟ ਜਾਂਦਾ ਬਾਈ ਉੱਪਰ, ਇੱਥੇ ਰਹਿਣਾ ਬਾਈ ਇਹਨੇ ਪੂਰਾ।
2.25 ਫੁੱਟ ਜਾਂਦਾ। ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਤੁਹਾਨੂੰ ਦਿਖਾ ਦੇਣਾ ਬਾਈ ਇਹਦਾ ਸਿਸਟਮ ਕੀ ਹੋਣਾ।
ਹੂੰ ਹੂੰ
ਆਹ ਚੈਨਰ ਲੱਗ ਜਾਣਗੇ, ਜਿਹੜਾ ਆਹ ਹੁਣ ਆਪਣਾ 1.5 ਇੰਚੀ ਐਂਗਲ ਹੈ, ਇਹਦਾ ਮਨ 2 ਇੰਚੀ ਐਂਗਲ ਹੈਗਾ, ਇਹਦਾ ਇੰਚ ਇੰਚ ਚੜਾ ਰਹਿ ਜਾਣਾ, ਇਹ ਐਂ ਟਿਕ ਜਾਣਾ ਬਾਈ।
ਹੂੰ ਹੂੰ ਠੀਕ ਹੈ।
ਉਧਰ ਜਦੋਂ ਆਪਾਂ ਚੈਨਰ ਲਾ ਲਿਆ ਨਾ, ਇਹ ਆਹ ਚੀਜ਼ ਹੈ ਬਾਈ ਇਹਦੇ।
ਅੱਛਾ, ਉਹਦੇ ਉੱਤੇ ਐਂ ਟਿਕ ਜੇ।
ਹਾਂ, ਚੈਨਰਾਂ ਦੇ ਉੱਪਰ ਨਾ ਐਂ ਟਿਕ ਜਾਣਾ ਨੇ, ਇਹਦਾ ਥੱਲੇ ਜਾਊ ਸਾਰਾ ਸਮਾਨ ਬਾਈ, ਇਹਨਾਂ ਦੇ ਉੱਪਰ ਝਾੜੂ ਵੱਜ ਗਿਆ, ਸਾਰਾ ਕੁਝ ਥੱਲੇ।
ਠੀਕ ਹੈ। ਇੱਕ ਸਾਲ ਬਾਅਦ ਰੇਹ ਤਿਆਰ ਹੋ ਜੂ ਨਾਲੇ, ਉਹ ਆਪਦੇ ਵਾਹਣ ਚ ਪਾ ਲਓ, ਚਾਹੇ ਵੇਚ ਲਓ ਹਨਾ।
ਇੱਕ ਸਾਲ ਬਾਅਦ ਖਾਦ ਤਿਆਰ ਹੈ ਬਾਈ। ਬੜੀ ਤਕੜੀ ਚੀਜ਼ ਹੈ ਬਾਈ ਯਾਰ। ਆਹ 2 ਕਿੱਲੇ ਆ ਬਾਹਣ ਤੇ ਹੁਣ ਮੇਰੀਆਂ ਇੱਥੋਂ ਤਾਂ 2.5 ਪੌਣੇ 3 ਟਰਾਲੀਆਂ ਨਿਕਲੀਆਂ ਸਾਲ ਦੀਆਂ।
ਹੂੰ
20 ਕੁ ਜਾਨਵਰਾਂ ਦੀ ਖਾਦ ਸੀ ਵੀ ਐ ਮੰਨ ਕੇ ਚਲੋ ਜੇ ਹੁਣ ਮੂਹਰੇ ਸਬਜ਼ੀ ਸੁਬਜੀ ਦਾ ਕੰਮ ਕਰਨਾ ਕਿਤੇ ਪੈ ਗਿਆ ਜਿੱਥੇ ਵਾਹਣ 'ਚ DAP ਦੀ ਲੋੜ ਨਹੀਂ।
ਹੂੰ
ਬੜਾ ਤਕੜੀ ਖਾਦ ਆ ਬਾਈ, ਨਾਈਟ੍ਰੋਜਨ ਫੁੱਲ ਆ ਬਾਈ।
ਹੂੰ ਨਾਈਟ੍ਰੋਜਨ ਫੁੱਲ।
ਹਾਂ,
ਤੇ ਬਾਕੀ ਉਹ ਜੇ ਕਿਸੇ ਨੇ ਘਰੇ ਆ ਲਾਉਣਾ ਸਿਸਟਮ ਤਾਂ ਲਾ ਸਕਦਾ ਨਾ, ਚੰਗੀ ਚੀਜ਼ ਹੈ।
ਕੋਈ ਮਹਿੰਗਾ ਸਿਸਟਮ ਨਹੀਂ ਹੈਗਾ ਬਾਈ ਯਾਰ ਇਹ ਤਾਂ।
ਹੂੰ
ਹੁਣ ਬਾਈ ਇਹ ਤਾਂ ਐ ਮੰਨ 14 ਬਾਈ 18 ਫੁੱਟ ਦਾ ਰਹਿ ਗਿਆ ਸੈੱਡ, 14 ਬਾਈ 18 ਫੁੱਟ 'ਚ 20 ਜਾਨਵਰ ਜਿਵੇਂ ਮਰਜ਼ੀ ਪਾਲ ਲਾ ਯਾਰ।
ਅੱਛਾ। ਹੂੰ ਤੇ ਬਾਕੀ ਹੁੰਦਾ ਬਾਈ ਤਰੀਕਾ ਕਰਨ ਦਾ ਉਹ ਤੁਹਾਡਾ ਅਲੱਗ-ਅਲੱਗ ਆ।
ਉਹ ਅਲੱਗ ਅਲੱਗ ਆ ਬਾਈ, ਆਪਣੇ ਨੂੰ ਵੀ ਗਾਹਾਂ ਉਸਤਾਦ ਬੈਠੇ ਆ।
ਹਾਂ,
ਗੱਲ ਇਹ ਨਹੀਂ, ਮੈਂ ਉਨੇ ਕੁ ਲੈਵਲ ਦੀ ਗੱਲ ਕਰਦਾ ਵੀ ਜਿੰਨਾ ਕੁ ਮੇਰਾ ਐਕਸਪੀਰੀਅੰਸ ਹੈ, ਠੀਕ ਹੈ ਨਾ।
ਸਹੀ ਗੱਲ ਆ।
ਮੈਂ ਕਿਸੇ ਦੇ ਲੈਵਲ ਦੀ ਗੱਲ ਕਰਾਂ ਉਹਦਾ ਆਪਾਂ ਫਾਇਦਾ ਨਹੀਂ ਕੋਈ, ਹੈ ਨਾ।
ਵੀ ਉਹ ਤੁਸੀਂ ਜੇ ਖਰਚਾ ਕਰਨਾ ਤੁਹਾਡੀ ਮਰਜ਼ੀ ਆ, ਪਰ ਬੱਕਰੀ ਕੋਈ ਬਾਹਲੇ ਖਰਚੇ ਨਾਲ ਵੀ ਨਹੀਂ, ਤਜਰਬੇ ਨਾਲ ਵੀ ਪਲ ਜਾਂਦੀ ਆ।
ਹਾਂ, ਤਜਰਬੇ ਨਾਲ ਪਲਦੇ ਆ ਵੀਰੇ ਬੱਕਰੀ, ਖਰਚੇ ਨਾਲ ਨਹੀਂ। ਹੁਣ ਆਹ ਪੱਠਾਂ ਬਾਈ ਕਮਜ਼ੋਰ ਕਿੱਥੋਂ ਅਗਲਾ ਕਹਿ ਦੂਗਾ ਇਹਨਾਂ ਨੂੰ, ਠੀਕ ਹੈ ਨਾ।
ਖਰਚੇ ਨਾਲ ਖਰਚਾ ਕਿੰਨਾ ਮਰਜ਼ੀ ਖਵਾਈ ਚੱਲੋ ਇਹਨਾਂ ਨੂੰ।
ਹੁਣ ਆਹ ਪੱਠਾ ਬਾਈ ਸਾਲ ਦੀ ਆ।
ਆ ਪੱਠ।
ਹਾਂ ਲੈ ਦੇਖ ਲੈ ਬਾਈ, ਦੱਸ ਇਹ 'ਚ ਕੀ ਕਸਰ ਆ ਬਾਈ, ਕਿਹੜੇ ਪਾਸੇ ਕਮਜ਼ੋਰ ਆ?
ਹੂੰ
ਕੋਈ ਸੈਨਿਕ ਦੀ ਘਾਟ ਆ ਤਾਂ ਦੱਸ, ਕੁਆਲਿਟੀ 'ਚ ਕੀ ਘਾਟ ਆ ਦੱਸ।
ਹੂੰ ਨਹੀਂ, ਠੀਕ ਹੈ ਸਾਰੀ।
ਸਾਰਾ ਕੁਛ ਆਹੀ ਆ, ਤੂੜੀ ਚਾਰ ਸਾਰਾ ਕੁਛ ਓਕੇ ਆ।
ਸਹੀ ਗੱਲ ਆ। ਤੇ ਸੋਇਆਬੀਨ।
ਕਿਤੇ ਮੋਕ ਮਾਰੀ ਦਿਖਾ ਦੇ ਯਾਰ, ਉਹੀ ਮੀਂਗਣਾ ਨੇ, ਮੀਂਗਣਾ ਦਾ ਉਹੀ ਗ੍ਰੀਨ ਕਲਰ ਹੈ।
ਆ ਮੀਂਗਣਾ ਨੇ। ਹਾਂ, ਠੀਕ ਹੈ।
ਨਹੀਂ, ਇਹ ਵੀ ਤਜਰਬੇ ਨੇ ਨਾ। ਅਸੀਂ ਹੁਣ ਜੇ ਕਿਤੇ ਵਗ ਜਾਂਦੇ ਆ ਬਾਈ, ਜਿਹੜਾ ਬੰਦਾ ਨੌਲੇਜ ਵਾਲਾ ਨਾ, ਉਹਦਾ ਫਾਰਮ 'ਚ ਜਾ ਕੇ, ਹੁਣ ਅਸੀਂ ਅਣਜਾਣ ਸੀ ਬਾਈ, ਸਾਡੇ ਕੋਲੇ ਵਧੀਆ ਬੰਦੇ ਤਜਰਬੇਕਾਰ ਆ ਜਾਂਦੇ ਸੀ ਨਾ, ਉਹ ਸਾਡੀਆਂ ਮੀਂਗਣਾ ਦੇਖ ਕੇ ਦੱਸ ਦਿੰਦੇ ਸੀ ਬਾਈ ਯਾਰ ਤੁਸੀਂ ਸੁੱਕੇ ਤੇ ਚਲਾਉਣੇ ਹੋ ਜਾਨਵਰ।
ਹੂੰ ਹੂੰ
ਅਸੀਂ ਅਣਜਾਣ ਸੀ ਬਾਈ ਬਿਲਕੁਲ ਉਦੋਂ।
ਹੂੰ, ਠੀਕ ਹੈ।
ਐਵੇਂ ਗਰਮੀਆਂ 'ਚ ਗਵਾਰੇ ਦੀ ਉਹ ਭਰ ਲਈ, ਉਹ ਸਾਰਾ ਸੈੱਡ ਭਰਿਆ ਸੀ ਗਵਾਰੇ ਦੇ ਨੀਰੇ ਨਾਲ।
ਹੂੰ, ਆਹੋ ਆਹੋ, ਹਾਂ ਹਾਂ, ਨੀਰੇ ਨਾਲ।
ਮਾਰਾ ਕਰੀਏ ਤੜਕੇ ਦੋ ਬੱਠਲ ਮੱਕੀ ਦੇ, ਦੋ ਕਣਕ ਦੇ। ਅਸੀਂ ਬਥੇਰਾ ਝੁੱਗਾ ਚੌੜ ਕਰਾਇਆ 6 ਮਹੀਨੇ ਦਾ, ਮੈਂ ਤੇ ਮੇਰੇ ਪਾਰਟਨਰ ਨੇ।
ਹਾਂ,
ਅਸੀਂ ਜਾਇਆ ਕਰੀਏ 15ਵੇਂ ਦਿਨ ਇੱਕ ਟੁੱਟੀ ਜਿਹੀ ਜਿੰਨ ਹੁੰਦੀ ਸਾਡੇ ਕੋਲ ਡੀਜ਼ਲ ਆ, ਅਸੀਂ ਚੁੱਪ ਕਰਕੇ ਭੀਖੀ ਮਾਰਿਆ ਕਰੀਏ, ਛੋਲਿਆਂ ਦਾ ਛਲਕਾ ਲੱਦ ਲਾ, ਦਾਲਾਂ ਲੱਦ ਲਾ, ਜੇ ਵੋ ਫਲਾਨਾ।
ਉਹ ਚਾ ਚਾਚੀ
ਚਾਅ ਵਾਲਾ ਸੀ ਬਾਈ। ਸਾਲ ਦਾ 12-13 ਹਜ਼ਾਰ ਰੁਪਈਆ ਖਵਾ ਕੇ, ਮਹੀਨੇ ਦਾ 12-13 ਹਜ਼ਾਰ ਖਵਾ ਕੇ, ਜਦੋਂ ਅਸੀਂ 6 ਮਹੀਨਿਆਂ ਬਾਅਦ ਉਂਗਲਾਂ ਤੇ ਹੋ ਗਏ ਵੀ ਇੰਨਾ ਖਰਚਾ ਹੋ ਗਿਆ, ਕੀ ਬਚਤ ਨਿਕਲਦੀ ਹੈ।
ਵੀ ਕਿੰਨਾ ਖਰਚਾ ਹੋ ਗਿਆ,
ਕੁੱਲ ਮਿਲਾ ਕੇ ਮੰਨ ਕੇ ਚੱਲ ਵੀ ਸਾਲ ਕੁ ਬਾਅਦ ਮੇਰੇ ਵਾਲਾ ਪਾਰਟਨਰ ਅੱਡ ਹੋ ਗਿਆ।
ਹਟ ਗਿਆ, ਹੱਡ ਹੋ ਗਿਆ ਵੀ ਘਾਟਾ ਪੈ ਗਿਆ ਮਾੜਾ ਜਿਹਾ।
ਤੇ ਹਾਂ, ਉਥੋਂ ਥੋੜਾ ਜਿਹਾ ਸਿਸਟਮ ਇਹ ਹੋਇਆ ਵੀ ਮੈਨੂੰ ਯਾਰ ਜਨੂਨ ਸੀ ਕੰਮ ਦਾ, ਆਪਾਂ ਪਾਗਲਪਣ ਸੀ, ਪਾਗਲਪਣ ਸੀ ਮੇਰੇ 'ਚ ਅਸਲ।
ਹੂੰ, ਤਾਂ ਛੱਡਿਆ ਨਹੀਂ ਬਸ। ਹੂੰ, ਵੀ ਕਰਨੀ ਕਰਨਾ ਯਾਰ।
ਹਾਂ, ਆਪਾਂ ਪਾਗਲਪਣ ਦੇ ਢੰਗ ਨਾਲ ਕੰਮ ਕਰਦਾ ਮੈਂ, ਫਿਰ ਆਪਾਂ ਪਾਗਲ ਹੁੰਨੇ ਆ ਉਹਦੇ ਪਿੱਛੇ ਵੀ ਯਾਰ ਇਹ ਕਰਨਾ ਹੀ ਕਰਨਾ।
ਹੂੰ, ਠੀਕ ਹੈ ਗੱਲ। ਚੱਲ ਇਹ 'ਚੋਂ ਤਾਂ ਹੁਣ ਕੱਢਿਆ ਵੀ ਆ ਬਹੁਤ ਕੁਛ ਵੀ ਮੰਨ ਕੇ ਚੱਲ।
ਹਾਂ, ਕੱਢਿਆ ਬਥੇਰਾ ਬਾਈ, ਆਪਾਂ ਨੂੰ ਬਹੁਤ ਬਰਕਤ ਦਿੱਤੀ ਇਹਨੇ।
ਹਾਂ, ਵੀ ਜਿਵੇਂ।
ਐਵੇਂ ਮੈਂ ਤੁਹਾਨੂੰ ਕਹੀ ਜਾਵਾਂ, ਮੇਰੇ ਪਿੰਡ ਦੇ ਗਵਾਹ ਲੋਕ ਬੈਠੇ ਆ ਬਾਈ, ਮੈਂ ਐਵੇਂ ਫੜਾਂ ਮਾਰੀ ਜਾਵਾਂ ਕਿਸੇ ਕੋਲੇ ਆਪਦੀਆਂ।
ਹੂੰ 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 ਹੂੰ
ਮੇਰੇ ਪਿੰਡ ਦੇ ਲੋਕਾਂ ਨੂੰ ਇਹ ਜਾ ਕੇ ਪੁੱਛ ਲਈ ਵੀ ਮੇਰਾ ਉਦੋਂ ਕੀ ਸਿਬਲ ਸਕੋਰ ਸੀ ਮੇਰਾ, ਕਿਹੋ ਜਿਹਾ ਮੇਰਾ ਸਰਕਲ ਸੀ ਤੇ ਅੱਜ ਮੈਂ ਕੀ ਆ।
ਹੂੰ ਹੂੰ, ਅੱਜ ਕਿਹਾ ਜਾ। ਠੀਕ ਹੈ, ਇਹ ਤਜਰਬਾ ਹੁੰਦਾ ਬਾਈ, ਕੋਈ ਗੱਲ ਉਹ ਨਹੀਂ ਹੁੰਦੀ ਵੀ ਹੁਣ ਲੁਕੋ ਕੇ ਰੱਖ ਲਈ ਵੀ ਇਹਨਾਂ ਨੂੰ ਹੋਰ ਕੁਛ ਪਾਉਣੇ ਵੀ ਤੁਹਾਨੂੰ ਆਹ ਦਿਖਾਤਾ।
ਹਾਂ ਹਾਂ ਹਾਂ, ਨਾ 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 ਨਾ, ਆਹੀ ਕੁਛ ਆ ਬਾਈ।
ਮੈਂ ਜਿੱਦਾਂ ਦਾ ਉਹਨਾਂ ਉਦੋਂ ਦਾ ਆਹੀ ਪਾਉਂਦਾ ਇਹ।
ਬੱਕਰੀ ਇਹੀ ਜਿਹੀ ਚੀਜ਼ ਆ ਬਾਈ, ਜੇ ਕੋਈ ਦਿਖਾਉਣ ਵਾਲੀ ਚੀਜ਼ ਪਾਉਣੀ ਆ ਨਾ ਛੇਤੀ ਤਾਂ ਪਹਿਲਾਂ ਬੰਦਾ ਸੰਨੀ ਖਵਾਈ ਨਹੀਂ ਸਕਦਾ ਮਾੜੇ ਜਾਨਵਰ ਨੂੰ, ਬੱਕਰੀ ਨੂੰ ਤਾਂ ਸੰਨੀ ਖਾਂਦਾ ਨਹੀਂ ਜਾਨਵਰ।
ਹੂੰ, ਹਾਂ ਮੁੜਾ ਸਹੀ ਗੱਲ ਹੈ। ਹੂੰ,
ਹੁਣ ਅੱਜ ਆਪਣੇ ਮੰਨ ਕੇ ਚੱਲ ਤੂੰ 1 ਘੰਟੇ 'ਚ ਫੁੱਲ ਆਉਣਗੇ।
ਸਹੀ ਗੱਲ ਆ।
ਬਾਕੀ ਇਹ ਚੀਜ਼ ਆ ਵੀਰੇ ਨਾ।
ਇਹ ਚੀਜ਼ ਆ ਬਈ, ਇਹ ਵੀਡੀਓ ਸੀ ਅੱਜ ਦੀ। ਇੱਥੇ ਭੁੱਲਰ ਬਾਈ ਲਵੇ ਆਇਆ ਸੀ ਮੈਂ ਅੱਜ, ਤੇ ਇਹ ਚਾਰ ਪਾਉਂਦਾ ਬੱਕਰੇ ਦਾ, ਤੇ ਮਹਾ ਵੀ ਚੱਲ ਸੋਚਿਆ ਵੀ ਆਪਾਂ ਆਹ ਵੀ ਕੰਮ ਕਰ ਲਈ।
ਬਾਕੀ ਹੁਣ ਆਪਣਾ ਵੀਰੇ ਵਧੀਆ ਪ੍ਰਮਾਤਮਾ ਦੀ ਕਿਰਪਾ ਨਾਲ ਆਪਣੀ ਮੂੰਗੀ ਮਸਰੀ ਪੱਕਦੀ ਹੈ।
ਹੂੰ,
ਰੌਲਾ ਇਹ ਆ ਵੀ ਆਪਾਂ ਥੋੜਾ ਜਿਹਾ ਇਹ ਬਣਾ ਕੇ ਨਾ ਇਹਦੇ ਵਿੱਚ ਐਂ ਮੰਨ ਕੇ ਚੱਲ ਆਪਾਂ ਆਪਦੇ ਰੁਜ਼ਗਾਰ ਨਾਲ ਵੀ ਜੁੜੇ ਹੋਏ ਹਾਂ, ਆਪਣਾ ਇੱਥੇ ਵਧੀਆ ਥੋੜਾ ਜਿਹਾ ਸਕੂਨ ਆਉਂਦਾ।
ਸਹੀ ਗੱਲ।
ਜਿਵੇਂ ਹੁਣ ਆਹ ਮੁਰਗੀਆਂ ਦਾ ਕਰ ਦਿੱਤਾ ਖੁੱਡਾਂ ਨਾਲ, ਮੁਰਗੀ ਫਾਰਮ ਕਰਨਾ ਬਈ, ਆਪਾਂ ਮੱਝਾਂ ਦਾ ਫਾਰਮ ਵੀ ਪਾਉਣਾ ਨਾਲ।
ਅੱਛਾ ਇੱਧਰ ਆ?
ਤੈਨੂੰ ਕਿਹਾ ਸੀ ਨਾ ਉਦੋਂ ਵੀ ਆਪਾਂ ਕਰਾਂਗੇ ਜ਼ਰੂਰ।
ਠੀਕ ਹੈ, ਠੀਕ। ਹੂੰ ਹੂੰ,
ਹੁਣ ਇੱਥੇ ਮੰਨ ਕੇ ਚੱਲ ਉਹਦਾ
ਮੁਰਗੀਆਂ ਦਾ।
ਆਪਦੇ ਇੱਥੇ ਹੈਗੇ ਆ ਬਾਈ ਘਰੇ ਆਪਦਾ, ਖੇਤੀਬਾੜੀ ਚ, ਖੇਤੀਬਾੜੀ ਚੋਂ ਇੱਥੇ ਆ, ਮੱਝਾਂ ਚ ਆ, ਬੱਕਰੀਆਂ ਚ, ਠੀਕ ਹੈ ਨਾ।
ਹੂੰ ਹੂੰ,
ਬਸ ਇੰਨਾ ਕੰਮ ਨਿਕਲ ਕੇ ਨਾਲ ਤਾਂ ਵਧੀਆ ਟਾਈਮ ਸਪੈਂਡ ਹੁੰਦਾ, ਨਾਲੇ ਬਾਈ ਬਿਜੀ ਰਹਿੰਦਾ ਬੰਦਾ।
ਨਾਲੇ ਸਾਰਾ ਦਿਨ ਬਿਜੀ ਰਹਿੰਦਾ ਬੰਦਾ। ਤੇ ਠੀਕ ਆ ਭੁੱਲਰ, ਸਤਿ ਸ਼੍ਰੀ ਅਕਾਲ ਜੀ।
ਓਕੇ ਬਾਈ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ।